ਨਹੀਂ ਯਾਰ।
ਬੋਲੋ, ਪੁੱਛ ਤਾਂ ਲੈ।
ਉਹ ਲਾ ਰਿਹਾ ਬਾਗਾ, ਇਹ 18,000 ਰੁਪਏ ਮੰਗੇ ਨੇ ਯਾਰ।
ਮਾਰ ਦਾਂਗੇ, ਉਹ ਗੱਡੀ ਦੇ ਥੱਲੇ ਵੜ ਜਾਣਾ।
ਇਹਨੂੰ ਕਹਿੰਦਾ ਬਰਬਰੀ।
ਫਿਰ ਜੇ 18 ਨਹੀਂ ਦੇਤਾ। ਹੋਰ ਦੇਖ ਲੈ ਕੋਈ ਗੱਬਣ ਗੁੱਬਣ ਦੇਖ ਲੈ।
ਆਹ ਦੇਖਾ ਇਹਦਾ ਬੱਚਾ, ਉਹ ਖੜਾ ਕਾਲਾ। ਆਹ ਦੇਖ ਲੈ।
ਕਿੰਨੇ ਦੀ ਕੱਪੜਾ?
ਛੇ ਦੰਦ ਪੱਠ ਹੈ।
ਇਹਦਾ ਕੀ ਮੁੱਲ ਹੈ?
ਹਾਂਜੀ।
ਕਿੰਨੇ ਪੈਸੇ?
ਇਹਦਾ 19,000।
ਜ਼ਿਆਦਾ।
ਦੰਦ ਪੱਟ ਕੇ ਦੇਖ ਲੈ, 6 ਤੋਂ 7 ਨਹੀਂ ਹੋਊਗੀ।
ਆ ਮੂਹਰੇ ਸੂਪ ਮਹੀਨੇ ਹੁੰਦੀ ਯਾਰ। ਫੱਟ ਕਰਨਗੇ ਫੇਰ ਆ ਬਈ।
ਕਰ ਲੈਣ, ਕਰ ਲੈਣ, ਕੋਈ ਗੱਲ ਨਹੀਂ।
ਰੁਪਿਆ 11,000 ਦਿੰਦੇ ਯਾਰ।
ਅੱਛਾ ਜੀ।
ਤੂੰ ਦੇਖ ਹੁਣ ਭਾਈ।
ਕੋਈ ਗੱਲ ਨਹੀਂ, ਚਾਹੇ ਰੁਪਈਆ ਕਹਿਣਾ, ਆਪਾਂ ਨੂੰ ਕੀ ਗੁੱਸਾ।
ਨਾ ਗੁੱਸਾ ਕਰਕੇ ਤੂੰ ਕਰੇਗਾ ਵੀ ਕੀ?
ਨਾ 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 ਜੀ।
12 ਦੀ ਦੇਣੀ ਹੈ।
ਨਹੀਂ, ਆਪਾਂ ਪਹਿਲਾਂ ਹੀ ਮੁੱਲ ਜਾਇਜ਼ ਦੱਸਿਆ।
ਉਹ ਕਹਿੰਦੇ ਸਾਨੂੰ ਜਾਇਜ਼ ਨਹੀਂ ਲੱਗਦਾ ਹੈਗਾ।
ਹਾਂ, ਕੋਈ ਗੱਲ ਨਹੀਂ, ਲੈਣ ਵਾਲਾ ਤਾਂ ਕਹੂਗਾ ਮੈਨੂੰ ਫਰੀ ਮਿਲ ਜੇ, ਵੇਚਣ ਵਾਲਾ ਕਹੇ ਮੈਨੂੰ 25 ਮਿਲ ਜੇ।
ਹਾਂਜੀ। ਕਿਹਦਾ?
ਉਹ ਤੂੰ ਖੜ ਜਾ ਯਾਰ।
19 ਦਾ ਮੰਗੀ ਜਾਂਦਾ ਹੈ।
ਨਹੀਂ ਯਾਰ, ਖੜ ਜਾ ਯਾਰ, ਤੈਨੂੰ ਨਹੀਂ ਪਤਾ ਨਹੀਂ ਪਤਾ ਨਹੀਂ।
19 ਦਾ ਮੰਗੀ ਜਾਂਦਾ ਹੈ।
ਹਾਂ, ਬੋਲ।
19 ਦਾ ਮੰਗੀ ਜਾਂਦਾ ਹੈ।
ਲੈ ਕੇ ਜਾਣੀ ਹੈ? ਜਮਾ ਜਾਇਜ਼ 18,000 ਦੀ ਲੈ ਜਾ ਜਾ।
ਆ ਬੱਕਰੀ ਆ।
ਆਹ।
ਠੀਕ ਨੇ।
13,000।
ਹੈਲੋ।
ਕਾਹਨੂੰ ਮਗਜ ਮਾਰੀ ਕਰੀਏ।
ਮਗਜ ਮਾਰੀ ਕਰਕੇ ਫਿਰ ਕੁਛ ਬਣਦਾ ਹੁੰਦਾ, ਐ ਤਾਂ ਬਣਦਾ ਵੀ ਨਹੀਂ ਹੈ ਨਹੀਂ ਬਾਈ।
ਨਹੀਂ ਹੈਗਾ, ਇੰਨੇ ਤੈਨੂੰ ਪਤਾ ਵੀ ਇੰਨੇ ਦੀ ਹੈਗੀ ਹੈ, ਜਿੱਥੋਂ ਤੂੰ ਚੱਕਣ ਲੱਗਿਆ ਬੱਕਰੀ ਤੈਨੂੰ ਮਿਲੂਗੀ।
ਉਹ ਯਾਰ ਚੱਕਣ ਲੱਗਾ ਜਿਵੇਂ ਮਾਲਕ ਨੇ ਕਹਤਾ ਮੈਂ ਕਹਤਾ ਯਾਰ ਮੈਂ
ਮੈਂ 25,000 ਮੰਗ ਲੈਂਦਾ, ਫਿਰ ਫਿਰਦਾ ਰਹਿੰਦਾ ਕਸਾਈਆਂ ਦੀ।
ਤੁਸੀਂ ਗੁੱਸਾ ਕਰ ਜਾਂਦੇ ਯਾਰ।
ਗੁੱਸਾ ਨਹੀਂ ਤੈਨੂੰ, ਜੇ ਤੁਹਾਨੂੰ ਸਹੀ ਰਾਹ ਦੇ ਦੇ ਨਾ ਲੈਣ ਵਾਲੇ ਨੂੰ, ਫਿਰ ਅਗਲਾ ਕਹਿੰਦਾ ਮੈਨੂੰ ਫਰੀ ਮਿਲ ਜੇ।
ਉਹ ਕਹਿੰਦਾ ਤੁਹਾਨੂੰ ਗੁੰਜਾਇਸ਼ ਕੋਈ ਦੱਸ ਯਾਰ, ਇਹ ਮੇਰੇ ਨਾਲ ਗੁੱਸਾ ਕਰ ਗਿਆ ਬੰਦਾ।
ਇਹ ਹੋਇਆ ਗੁੱਸੇ ਵਾਲਾ ਕੰਮ ਕਰਦਾ, ਪੱਠਾਂ ਵਿਕਦੀਆਂ ਨੇ ਆ ਰੇਟ 'ਚ।
ਹਾਂ।
ਆਊਗਾ ਪ੍ਰਕਾਸ਼ ਹੁਣ ਪੱਠਾਂ ਪਾਊਗਾ 13-13 ਹਜ਼ਾਰ ਦੀਆਂ, 14-14 ਹਜ਼ਾਰ ਦੀਆਂ।
ਉਹ ਤਾਂ ਪੱਠਾਂ ਲੈਂਦਾ ਹੈ।
ਫੇਰ ਉਹ ਬੱਕਰੀ ਸੂਣ ਵਾਲੀ 14 ਹੈ।
ਹਾਂ।
ਅੰਡਰ ਕਾਟੂ ਬੱਕਰੀ 10,000 ਦੀ ਵਿਕਦੀ 12।
ਓਏ ਖਾਣਾ।
ਇਹ ਤਾਂ ਸੂਣ ਵਾਲੀ ਹੈ, ਉਹ ਬੱਚੇ ਵੀ ਦੇਗੀ ਤਾਂ ਵੀ ਮੁੱਲ।
ਇਸੇ ਤੇ ਆਉਣ ਲੱਗ ਰਿਹਾ।
10,000 ਦੇ ਤਾਂ ਬੱਚੇ ਦੇ ਦੂ।
ਹਾਂਜੀ, ਉਰੇ ਕਿੱਧਰ ਦਾ ਮਾਲਕਾ?
ਲਓ ਬਈ, ਚਾਚਾ ਸ਼ਰੀਕ ਕਰਾਉਣ ਲੱਗਿਆ ਤਿੰਨ ਬੱਚਿਆਂ ਵਾਲੀ ਬੱਕਰੀ ਦਾ ਸੌਦਾ।
ਓਏ ਆਇਆ ਭਤੀਜ, ਤੇਰੀ ਬੱਕਰੀ ਵੇਚੀ ਏ। ਆ ਭਤੀਜ, ਆ ਮੇਰੀ ਬੱਕਰੀ ਵੇਚਾਂ।
ਉਹ ਗਿਆਨੀ ਕਿੱਧਰ ਲੱਗ ਗਿਆ? ਉਰੇ ਆ, ਫਤਨ ਰਾਇ ਕਰੀ ਪਹਿਲਾਂ।
25 ਮਾਰਦਾ।
25 ਪਿੱਛੇ ਤੇਰਾ ਬਾਹ ਬੰਦਾ ਜਮੀ ਗਰੀਬ ਆ ਯਾਰ। ਉਹ ਦੇਖੋ ਖੜਾ ਹੈ।
ਨਾ ਕੋਈ ਨੀ।
ਦੰਦੀ ਕੱਢੀ ਜਾਂਦਾ ਮੇਰੇ ਬੰਨੀ।
ਠੀਕ ਹੈ।
ਗੱਲ ਠੀਕ ਆ, ਗੱਲ ਆ ਵਿਚਾਰਾ ਘਰੋਂ ਹਜੇ ਆਪਾਂ ਲੋਟ ਆਏਗੇ। ਘਰੋਂ ਵਿਚਾਰਾ ਵਾਹਣ ਵੂਹਣ ਵੀ ਹੈ ਹੀ ਨਹੀਂ ਵਿਚਾਰਾ ਲਵੇ ਦਾ ਯਾਰ ਐ ਵੀ
ਨਾ ਠੀਕ ਹੈ।
ਮੰਗ ਤੰਗ ਕੇ ਖਾਂਦਾ ਹੈ। ਇਹ ਕਹਿੰਦਾ ਘਰੇ ਚਾਹ ਚੂਹ ਕਰ ਲਿਆ ਕਰਨਗੇ ਯਾਰ।
ਦਵਾ ਦੇ ਕੋਈ ਨੀ। ਨਾ ਕੋਈ ਨੀ, ਦਵਾ ਦੇ ਕੋਈ ਨੀ।
ਦੱਸ ਫਿਰ ਲੈ ਫੜ। 14,000 ਦੇ ਯਾਰ। ਹੈਂ, ਕਿਉਂ?
ਨਾ, ਐਵੇਂ ਉਹਨਾਂ ਨੂੰ ਦੱਸਿਆ ਪਹਿਲਾਂ ਮੈਂ 18 ਤਾਂ ਪਿੰਡ ਤੈਨੂੰ ਲੱਗਿਆ।
ਜਾਂ 18 ਦਾ ਤੂੰ ਕਹੀ ਜਾਂਦਾ ਯਾਰ, 18 ਲੱਗਿਆ ਕੀ ਪਤਾ ਲੱਗਿਆ ਕਿ ਨਾ ਲੱਗਿਆ, ਪਰ ਕਿਹੜਾ ਤੇਰੇ ਲਵੇ ਖੜੇ ਯਾਰ।
ਨਾ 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 ਦੇਣੀ ਨੀ।
ਉਹ ਕਿਸੇ ਦਾ ਨਹੀਂ ਹੈ।
ਨਾ ਨਾ, ਇਦੋਂ ਜੇ ਤੇ ਬਣਦੀ ਤਾਂ ਦੇਖ ਲੈ। ਤੈਨੂੰ ਵੀ ਪਤਾ ਹੁਣ 1000 2000 ਹੁੰਦਾ ਘੱਟ ਵੱਧ ਦਾ।
ਉੱਤੇ ਕਿੰਨੀ ਕੁ ਬਣਦੀ ਯਾਰ?
ਘੱਟ ਵੱਧ ਇੰਨੇ ਕੀ ਹੁੰਦੇ ਨੇ, ਹੋਰ ਕਿੰਨੇ ਕੁ ਹੁੰਦੇ ਨੇ?
ਫਿਰ ਕਿੰਨੇ ਕੁ ਕਹਿੰਦਾ ਤੂੰ ਯਾਰ?
ਦੇਖ ਲੈ 23 ਚੂਈ ਦੀ ਆ।
23 ਤੇ ਫਿਰ ਉਹ ਮਾਰਿਆ ਜੋ ਫਾਹਾ ਲੈ ਕੇ ਮਰੂ ਕਹੇ ਨਾ ਰੱਛਾ ਦੇ ਯਾਰ।
ਨਾ ਦੇਖ ਲੈ ਤੂੰ।
ਨਹੀਂ, 23 ਵਾਲਾ ਤਾਂ ਬੰਦਾ ਹੈ ਹੀ ਨਹੀਂ ਯਾਰ ਉਹ।
ਨਾ ਨਾ।
ਹੈਂ, ਇਹਦਾ ਨੀ ਛੱਡ ਕੇ ਜਾਂਦਾ 100 ਰੁਪਿਆ।
ਨਾ। ਨਾ ਨਾ ਰੱਖ।
ਇਹਦਾ ਅਗਲਾ ਮੱਥਾ ਮੱਥਾ ਮਾਰਦਾ ਯਾਰ। ਦੇ ਬੱਕਰੀ ਹਿਸਾਬ ਨਾਲ ਦੀ ਦੇਣੀ ਯਾਰ। ਦੇਣੀ ਕਿੰਨੇ ਐਂਡ ਯਾਰ? 15 ਦੀ ਬੱਕਰੀ ਪਾਉਣੀ ਹੈ। ਹੋਰ ਫਿਰ।
ਮੈਂ ਤੈਨੂੰ ਦੱਸਤਾ ਦਿੱਤਾ ਕਿ ਹਜ਼ਾਰ 2000 ਘੱਟ ਹੁੰਦਾ ਹੁਣ ਜਦੋਂ।
ਜਮੀ ਤੱਤਾ ਆ ਗਿਆ।
ਯਾਰ ਐ ਨਹੀਂ ਯਾਰ, 17 ਲੱਗ ਗਿਆ ਬਣਨਾ ਹੈ।
18।
ਇਹ ਤਾਂ 17 ਕਹੀ ਜਾਂਦੇ ਨੇ। ਤੂੰ ਕਿੱਥੇ ਦਾ ਖੜ ਕੇ ਵੀਡੀਓ ਇੱਧਰ ਖੜ ਕੇ ਬਣਾ ਲਗਾ।
ਉਹ ਉਧਰੋਂ ਸਾਫ਼ ਨਹੀਂ ਆਉਂਦੀ, ਧੁੱਪ ਆਉਂਦੀ ਉਧਰੋਂ ਇੱਥੇ ਵਧੀਆ ਬਣਦੀ ਹੈ।
ਹੈਂ, ਇੱਧਰ ਫਿਰ ਨਹੀਂ ਸਤਾਰਾਂ ਕਿ 18 ਲੱਗਿਆ?
18।
ਕਿਉਂ ਬਾਈ ਉਰੇ ਆ ਗਿਆ ਨਹੀਂ ਤੂੰ ਆਇਆ ਬਈ। ਇਹਦਾ ਵਿਚਾਰਾ ਬੰਦਾ ਫੱਕਰ ਜਿਹਾ ਅਗਲਾ ਕਹਾਂ ਠਾਣੀ ਠੱਗੀ ਮਰਵਾਤੀ ਯਾਰ ਵੀ ਹਾਨੀ ਤੂੰ ਆਪਦਾ ਦੋ ਪਿੱਛੇ 200 ਪਿੱਛੇ ਠੱਗੀ ਮਰਵਾਤੀ ਬੰਦੇ ਨਾ। ਇਹ ਕੰਮ ਆਪਾਂ ਕਰਨਾ ਨਹੀਂ ਹੈਗਾ ਯਾਰ। ਆਪਾਂ ਲੈ ਜੀ ਕਹਿੰਦੇ ਵੀ ਇਹ ਕੰਮ ਨਾ ਆਪਾਂ ਕਰੀਏ। ਕਿਉਂ ਬਈ?
ਹਾਂ
ਇਹ ਜੇ ਆਪਦੀ ਲੈ ਦੇ ਨਾ ਲਵੇ ਯਾਰ, ਆਪਾਂ ਨੂੰ ਕੋਈ ਹਿੱਦੋ ਵੀ ਨਹੀਂ ਗੱਲ ਹੈਗੀ ਯਾਰ।
ਹਾਂ ਹਾਂ, ਉਹ ਤੇਰੀ ਮਰਜ਼ੀ ਹੈ, ਉਹਦੀ ਮਰਜ਼ੀ ਆ।
ਆਹ ਇਹਦੀ ਮਰਜ਼ੀ ਯਾਰ। ਇਹ ਕਹਿੰਦਾ 18,000 ਰੁਪਇਆ ਸਾਨੂੰ ਲੱਗ ਗਿਆ ਬਾਈ ਪਿੰਡ। ਹੁਣ ਇਹ ਤਾਂ ਬਣੂਗੀ ਜੇ ਹੁਣ ਗੁੰਜਾਇਸ਼ ਮਿਲੇ ਫਿਰ ਤਾਂ ਦੇਖ ਲਓ, ਨਹੀਂ ਭਾਈ ਤੁਹਾਡੀ ਮਰਜ਼ੀ ਹੈ।
ਹਾਂ, ਆਪਦੀ ਮੌਜ ਆ ਅਗਲੇ ਦੀ।
ਕਿਉਂ ਵੀ ਐਵੇਂ ਆਪਾਂ ਐਵੇਂ ਉੱਥੇ ਪੁੱਛਾਂ ਮਰੋੜੀ ਜਾਈਏ, ਉਹਦਾ ਫਾਇਦਾ ਕੋਈ ਨਹੀਂ ਯਾਰ।
ਹਾਂ।
ਇਹਦਾ 500 ਦਾ ਮੈਂ ਲੈ ਜੂ ਕਹਿ ਕੇ ਯਾਰ। ਇਹਦਾ ਲਗਾ ਇਹਦਾ ਸਾਰੀ ਬੱਲੇ ਬੂ।
ਸਭ ਦਾ ਹੀ ਆ ਹੁਣ ਲਾਲਾ ਜੇ ਆ ਖੜਾ ਵਿੱਚ ਲੈ ਕੇ ਆਇਆ।
ਹੋਇਆ ਮੈਂ ਹਾਂ ਤਾਂ ਬਾਹ ਪੁੜਪੜੇ ਤੋਂ ਖੜਾ ਗਿਆ ਭੈਣ ਚੋਦ ਸੌਦਾ ਕਰਨ ਵੇਲੇ।
ਹਜ਼ਾਰ ਇਹਨੇ ਲੈਣਾ ਹੈ। ਔਰ
ਹਾਂ ਬਈ, ਮੈਂ ਉਹਨਾਂ ਬਲ ਜਾਣਗੇ। ਸੋਹਣੇ ਨੇ ਬੱਚੇ ਮਗਰ ਤਿੰਨ ਨੇ।
ਤਿੰਨ ਨੇ।
ਪਾਲਣ ਦੀ ਤਾਂ ਇਹਦੀ ਗਾਰੰਟੀ ਹੈ ਮੇਰੀ। ਜੇ ਪਹਿਲਾਂ ਵੀ ਪਾਲੇ ਨੇ ਫਿਰ ਜੇ ਪੁੱਛੇ ਹੀ ਨਾ ਫਿਰ ਇਹਨੂੰ ਫੇਰ ਤਾਂ ਕੀ ਆ।
ਜੇ ਯਾਰ ਜਾ ਕੇ ਇਹਨੇ ਸੰਗਲ ਦਾ ਕੀ ਬੰਦ ਤੇ ਫਿਰ ਗਾਰੰਟੀ ਕਾਹਦੀ ਹੈ?
ਜਿਹੜਾ ਪਿੰਡੀ ਦਾ ਪੁੱਛਿਆ ਵੀ ਕਿਹੜਾ ਹੈ।
ਆਊਗੀ 2 ਕਿਲੋ ਦਾਣੇ ਹੱਥ ਨੂੰ ਬਈ, ਫੇਰ ਪਾਲੂਗੀ।
ਹੈਂ, ਮਾੜਾ ਮੋਟਾ ਪਾ ਕੇ ਦੇਖ ਲੈਨੇ, ਲਿਖਾਈ ਲਖੂਈ ਤਾਂ ਕਰ ਲੈਨੇ। ਹੈਂ,
ਲਓ ਵੀ ਸੰਦੀਕ ਸੌਦਾ ਕਰਾ ਰਿਹਾ।
ਲੈ ਇਹਦਾ ਬਈ ਹੁਣ ਝੁੱਗਾ ਚੱਕ ਕੇ।
ਨਾ ਕੋਈ ਨਹੀਂ, ਫਿਰ ਆਪਾਂ ਨੂੰ
16, 17, 18, 10,000 ਦੇ ਦਈਏ।
9000 ਦੇ ਯਾਰ।
ਮਾਲ ਮਾਲ ਤਾਂ
ਨਹੀਂ, ਕੋਈ ਗੱਲ ਨਹੀਂ, ਆਪਾਂ ਕਿਹੜਾ ਗੁੱਸਾ ਗੱਲਾਂ ਕਰਨਾ।
ਹਾਂ, ਗੁੱਸਾ ਤਾਂ ਕੀ ਹੈ।
ਬਾਈ ਇੱਕ Nott ਪਾਉਣਾ ਪਊ ਤੁਹਾਨੂੰ ਯਾਰ, ਤੁਹਾਨੂੰ ਇੱਕ Nott ਦਾ ਪਾਉਣਾ ਪਊ ਯਾਰ ਜੇ ਬੱਕਰੀ ਲੈਣੀ ਹੈ।
Nott ਤਾਂ ਦੋ ਪਾ ਲਾਂਗੇ ਜੇ ਬੱਕਰੀ ਚ ਪਾਵਾਂਗੇ ਨਾ ਚੀਜ਼ ਚ।
ਹੁਣ ਇਹ ਚੀਜ਼ ਤਾਂ ਜੇ ਤੁਹਾਡੇ ਚੀਜ਼ ਫਿੱਟ ਨਾ ਲਿਓ ਯਾਰ, ਜੇ ਮੇਰੇ ਕਹੇ ਨਾ, ਮੇਰੇ ਕਰਕੇ ਨਾ ਲਿਓ ਯਾਰ, ਫਿੱਟ ਤਾਂ ਤੁਸੀਂ ਕਰਨੀ ਯਾਰ।
ਮੋੜੀ ਮਾੜੀ ਬੜਾ ਆਉਦੀ ਆ ਜੋ।
ਤਾਂ ਹੈ ਉਰੇ ਆ।
11,000 ਦੇ।
ਯਾਰ ਮਿੱਠੂ, ਤੂੰ ਹੋ ਗਿਆ, ਤੈਨੂੰ ਪਤਾ ਨਹੀਂ ਹੁਣ ਕਿੰਨੇ ਦਾ ਪਸ਼ੂ ਤੂੰ ਰੋਜ਼ ਆਉਂਦਾ।
ਉਹ ਝਾੜਦੇ ਨਹੀਂ ਹੈਗੇ।
1000 ਘੱਟ ਦੇ ਦੇ ਲੈ, 17 ਦੀ ਲੈ ਜਾ।
ਹਜ਼ਾਰ ਸੂਈ ਉਸ ਦਾ ਨਾ ਲੈਣ 17 ਦੀ, ਨਾ ਲੈਣ 15,000 ਦੀ, ਥੱਲੇ ਲੈਣਗੇ ਬੱਕਰੀ ਦਾ।
ਬਾ ਕੋਈ ਗੱਲ ਨੀ, ਤੂੰ ਦੱਸਣਾ।
ਜੇ ਤੂੰ ਗੱਲ ਕਰ ਵੇਚਣੀ ਆ।
ਤੂੰ ਦੱਸਣਾ ਕਿੰਨੇ ਦੀ ਮਰਜ਼ੀ ਆ, ਤੂੰ ਤਾਂ ਪੱਕਾ ਮੁੱਲ ਲਾਉਣਾ ਇਹਨੇ ਆਮਰੀ।
ਆ ਫੜ ਯਾਰ, ਤੈਨੂੰ ਲੈ ਤੀ 11,000 ਰੁਪਇਆ, 11.5 ਦੇ, 12 ਹੀ ਦੇ।
16,000 ਦੀ ਲੈ ਜਾ।
ਉਹ 15 ਦੀ ਲੈਂਦੇ ਨਹੀਂ ਹੈਗੇ।
ਚੱਲ ਕੋਈ ਗੱਲ ਨੀ, ਨਹੀਂ ਪਤਾ ਆਪਾਂ ਵੀ ਗਾਹਾਂ।
ਲੈਂਦੇ ਨਹੀਂ 15,000 ਦੀ।
ਚੱਲ ਕੋਈ ਗੱਲ ਨੀ ਫਿਰ, ਤੈਨੂੰ ਪਤਾ ਇੰਨੀ ਠੀਕ ਹੈ, ਤੂੰ ਅੱਜ ਇਮਾਨਦਾਰੀ ਨਾਲ।
ਉਹ ਬਾਈ ਉਰੇ ਆ, ਜੇ ਕੋਈ ਜੇ ਥੋੜੀ ਗੁੰਜਾਇਸ਼ ਹੈਗੀ ਹੁਣ ਜਿਹੜੇ ਜਿੰਨੇ ਬੱਟੇ ਨੇਗੇ ਉਹਨੇ ਸਾਰੇ ਦੇਣੇ ਪੈਣਗੇ ਯਾਰ, ਜੇ ਨਾ ਸੌਦਾ ਬਣ ਗਿਆ
ਅਰੇ ਤਾਂ ਨਹੀਂ ਦੇਣੇ ਯਾਰ।
ਤਾਂ ਘਰੇ ਦਾ ਨਹੀਂ ਤੁਹਾਨੂੰ ਕੁਛ ਬਾਤ ਹੈਗਾ, ਜਦੋਂ ਕਹੋ ਵੀ ਅਸੀਂ ਖੰਡ ਖੁੰਡ ਲਿਆਵਾਂ ਉਹਦਾ ਗਿਆ ਮਾਮਲਾ।
ਖੰਡ ਖੰਡ ਲੈ ਕੇ ਆਉਣੀ ਆ, ਫਿਰ ਖੰਡ ਬਿਨਾਂ ਵੀ ਨਹੀਂ ਸਰਨਾ।
ਤੂੰ ਦੇ ਖੰਡ ਨੂੰ
ਖੰਡ ਨੂੰ ਮੈਂ ਵੀ ਦੇਊਂਗਾ।
ਫਿਰ ਤੁਹਾਨੂੰ ਬੱਕਰੀ ਲੈ ਲੈਣਾ ਕੋਈ ਭਾਗੂ ਮਾੜੀ ਤਾਂ ਹੈ ਨਹੀਂ ਵਿਚਾਰੀ ਯਾਰ, ਸੂਬੀ ਯਾਰ।
ਦੋ ਬੱਚੇਦਾਰ ਪੱਕੇ ਦੀ
ਪਸ਼ੂ ਤਾਂ ਬੱਕਰੀ ਦਾ ਹੁਣ
ਪੱਕੀ ਭੈਣ ਦਾ ਕਿੱਥੋਂ ਆ ਪੱਕੀ ਯਾਰ, ਪੱਕੀ ਆ ਬੱਕਰੀ।
ਯਾਰ, ਦੇਖ ਲੈ ਦੰਦ ਕੱਢ ਕੇ ਦੇਖ ਬਾਈ ਯਾਰ, ਖੁਰਪਿਆਂ ਵਰਗੇ ਤਾਂ ਦੰਦ ਖੜੇ ਨੇ ਯਾਰ, ਕੋਈ ਹਿਲਦਾ ਵਾ?
ਲੈ
ਇਹ ਠੀਕ ਆ।
ਪਿੱਛੇ ਫਿਰ
ਉਹ ਫਿਰ ਲਿੱਸੀ ਨਾ ਤੇਰੇ ਸਾਹਮਣੇ ਆ ਯਾਰ, ਪੱਕੀ ਨਹੀਂ ਨਾ ਹੈਗੀ।
ਅੱਛਾ ਤੂੰ ਵੀ ਹੈ
ਉਹ ਯਾਰ ਹੁਣ ਤੇਰੇ ਸਾਹਮਣੇ ਆ ਜਿਹੜਾ ਮਖਾ ਇਹ ਧੁੱਖ ਚੋਂ
ਫਿਰ ਯਾਰ, ਹੁਣ ਯਾਰ ਤੇਰੇ ਸਾਹਮਣੇ ਯਾਰ,
ਕਿਵੇਂ ਹੋ ਜੂਗੀ?
ਆਈ ਹੋਈ ਆ ਬੱਕਰੀ, 10 ਦਿਨ ਸਾਂਭ ਕੇ ਦੇਖੀ।
ਲੈ ਨਾ ਲੈ ਯਾਰ।
ਐ ਹੋ ਜੂਗਾ।
ਉਹ 10 ਦਿਨ ਸਾਂਭ ਕੇ ਦੇਖੀ ਤੂੰ ਬੱਕਰੀ, ਇਹ ਤਾਂ ਆਈ ਹੋਈ ਆ ਮੇਰੇ ਕੋਲੇ ਹੈ, ਧੁੱਖ ਚੋਂ ਆਈ ਆ ਬੱਕਰੀ
ਹਾਂ, ਹੋਰ।
ਦੇਖ ਲੈ ਕੇ ਦੇਵਾਂ ਕਿ ਨਾ ਲੈ ਕੇ ਦੇਵਾਂ?
ਚੰਗੀ ਆ।
ਉਹ ਦੇ ਦੇ ਫਜ਼ਲੂ ਹਿਸਾਬ ਨਾਲ ਤੂੰ ਵੀ ਇਹਨਾਂ ਤੋਂ
ਉਹ ਵਿਚਾਰਾ ਗਰੀਬ
ਮੈਂ ਇਹਨੂੰ ਦੱਸਤਾ, ਇਹਨੂੰ ਇਹਨੇ ਦੱਸਣਾ ਵਾ, ਇਹਨੂੰ ਦੱਸਤਾ ਰਾਹ ਪਾਤੀ।
ਇਹ ਗੱਲ ਆ, ਗਰੀਬ ਬੰਦਾ ਇਹ ਵੀ।
ਦੇ ਦੇ ਚਾਚਾ ਦੇ ਯਾਰ ਮਾੜਾ ਮੋਟਾ ਕਰਕੇ।
ਜਾਂ 15 ਬੱਕਰੇ ਲੈਂਦੇ ਨੇ ਹੈਗੇ ਯਾਰ ਇਹ।
ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਕਿਹੜਾ ਤੂੰ ਉਹ ਕਰੇ ਗੁੱਸਾ ਗੱਲਾਂ ਕਰ।
ਜਾਂਦੇ ਆਏ ਵੀ ਯਾਰ ਇਹਨੂੰ ਜਦ ਵਿਚਾਰਾ ਗਰੀਬ ਬੰਦਾ ਯਾਰ, ਇਹਨੇ ਵਿੱਚ ਫਬਲਾ ਫਰਿਆ ਜੀ, ਉਹ ਐ ਵੀ ਘਰੇ ਪੈਸੇ ਚਲਾ ਦੂ ਇਹ, ਉਹ ਵੀ ਬੱਕਰੀ ਖੜੀ ਰਹੂ ਵਿਚਾਰੇ ਦੀ ਯਾਰ।
ਚੱਲ ਕੋਈ ਚੱਲ ਕੋਈ ਨੀ, ਚੱਲ ਕੋਈ ਨੀ।
ਫਿਰ ਲੈ ਦੇਣਾ ਯਾਰ, ਉਹ ਲੈ ਦੇਣਾ ਬਾਈ ਗਿਆਨੀ, ਤੂੰ ਇਹਨੂੰ ਪਤਾ ਪੁੱਛ, ਉਹਨਾਂ ਕੀ ਪਤਾ ਵਿਚਾਰੇ ਨੂੰ।
ਚੱਲ ਲੈ ਦੇ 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 ਬੱਕਰੀ ਭੁੱਖ ਦੀ ਮਾਰੀ ਪਈ ਆ।
ਲੈ ਦੇ 5-400 ਹੋਰ ਯਾਰ।
ਤੂੰ ਦੇ
13 ਦੀ ਬੱਕਰੀ ਵੇਚਤੀ ਯਾਰ।
ਆ ਯਾਰ
ਦੇ ਓਏ ਹੁਣ।
ਨਾ ਨਾ, 13 ਦੀ ਬੱਕਰੀ ਵੇਚਤੀ
15,000 ਦੀ
ਦੇ ਦੇ ਯਾਰ।
ਬਸ ਹੁਣ ਯਾਰ, ਬਸ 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 ਹੁਣ ਨਹੀਂ ਯਾਰ, ਫੜਾ ਪੈਸੇ ਇਹਨੂੰ, ਉਹਦੇ ਫੜਾ, ਇਹ ਫੜਾ ਬਸ ਯਾਰ, ਪੈਸੇ ਫੜਾ ਪਾਏਗਾ ਬਸ ਦੇਤੀ ਯਾਰ।
ਉਹ ਦੇ ਦੇ ਫਜ਼ਲੂ, ਦੇ ਦੇ ਯਾਰ।
ਉਹ ਫੜਾ ਪੈਸੇ ਪਾਏਗਾ ਪਕੰਮੀਆਂ ਨੇ ਯਾਰ।
ਦੇਖੋ ਬਈ 13,000।
ਲਿਖਾਈ ਆਪਦੀ ਆਪਦੀ ਹੋ, ਪਹਿਲਾਂ ਕੰਮ ਕਰ ਠੀਕ ਨਹੀਂ ਵੀ ਹਾਂ ਤੂੰ ਬਸ 200 ਤੈਨੂੰ ਮੈਂ ਦੂੰਗਾ।
ਹਾਂ ਹਾਂ, ਲਗਾਈ ਸਾਂਝੀ ਹੂੰ, ਮੈਂ ਤਾਂ ਬਈ ਆਪਦਾ ਲਊਂਗਾ ਦਲਾਲ ਨੂੰ ਵੀ ਲਊਂ, ਵੀ ਲਊਂ। ਹਾਂ, 2000 ਦੇਣਗੇ।
ਚੱਲ ਜੀ, 100 ਦੇ ਦਿਓ, 100 ਦੇ ਦਿਓ। ਆ ਫੜ 10,000 ਦਾ ਗਣ ਯਾਰ, ਆ ਫੜ ਵੀ 10 ਰੁਪਇਆ ਉਹਦੇ। ਕਿੰਨੇ
ਠੀਕ ਹੈ, ਤੇ ਕਿਹਾ ਆਪਾਂ ਉਹਦਾ ਕੀ ਕਰਾਂ।
ਕਿੰਨੇ ਕਹਿੰਦਾ ਹੈ?
ਕੋਈ ਗੱਲ ਨਹੀਂ।
ਆ 10,000 ਪੂਰਾ ਕਰ ਲੈ।
ਆ ਲੈ।
ਚੱਲ 1000 ਦਾ ਬਾਈ ਨੂੰ ਖੰਡ ਲਿਆਊ ਇਹ।
ਹੋਰ ਉਹੀ ਤਾਂ ਗੱਲ ਹੈ।
ਏ ਭਾਗਾ, ਇਹ ਮੈਂ ਕਿਹਾ ਮੇਰੇ ਮਾਗਰੀ ਪੈ ਗਈ ਓਏ।
ਬੱਕਰੀ ਕੋਲ ਫੋਟੋ ਖਿੱਚੀ ਤੇਰੀ ਇੱਕ।
ਆ ਗਾ।
ਇਹਦੇ ਹਾਂ ਲਾ ਦੇ, ਲੈ ਇਹ ਬਾਗੀਓ ਵਿਚਾਰਾਂ ਨੇ।
ਖੜ ਜਾ ਪਰਲੇ ਪਾਸੇ।
ਕਿ ਭਾਗ ਨੇ ਬੱਕਰੀ ਲੈ ਲਿਆ ਕਹਦੇ ਓਏ।
ਪਾ ਕੇ ਦੇਣਾ ਬਾਈ ਦਾ।
ਹਾਂ, ਭਾਗ ਭਾਗ ਵਿਚੋਲਾ ਭੈਣੀ ਦਾ ਭੈਣ ਦਿਆ।
ਪੈਣੀ ਹਿੱਸਾ ਦਾ।
ਆ ਭੈਣੀ ਦਾ ਹੈ।
ਆ ਗਾ 400 ਉੱਥੇ ਦੇਤਾ ਹੀ, 100 ਆ ਇਹਨੂੰ ਦੇਤਾ, 500 ਹੋ ਗਿਆ ਨਾ ਪੂਰਾ ਆ 500।
ਹਾਂ ਬਈ, ਕਿੱਦਾਂ ਕਹੇ ਮੇਰੇ ਗਰਮੀ ਵਿੱਚੋਂ ਪੈਸੇ ਖਾਈ ਜਾਂਦਾ ਗਾ।
ਖਾਈ ਜਾਂਦਾ, ਹਾਂ ਠੀਕ ਹੈ।
200 400 ਦਾ ਲੱਗ ਲੱਗ ਗਿਆ ਲਿਖਾਈ ਦਾ ਨਾ, 200 200 ਲਿਖਾਈ ਦਾ ਲੱਗ ਗਿਆ, 200 ਨੇ ਮੈਨੂੰ ਦਿੱਤਾ।
100 ਆ ਹੁਣ ਦੇਤਾ।
300 ਰੁਪਏ ਨਿਕਲ ਗਿਆ ਬਾਈ। ਨਾ, 500।
500 ਦਾ ਪੂਰਾ। 500 ਨਿਕਲ ਗਿਆ, 500 ਇਹਦੇ ਕੱਟ ਗਿਆ ਵੀ ਇਹਨੂੰ 500 ਮੋੜ।
ਹਾਂ ਜੀ, ਜਾ ਕੇ ਆਪਦੀ ਖੰਡ ਖੁੰਡ ਲਈ ਯਾਰ। ਉਹ ਯਾਰ ਦੇ ਪੈਸੇ ਘਰੇ ਖੱਡੀ।
ਚੱਲ ਆਈ ਆ ਮਹਾ ਗਰੀਬ ਬੰਦਾ ਯਾਰ ਵਿਚਾਰਾ ਹੋ।
ਠੀਕ ਆ ਵੀ, 10,000।
ਯਾਰ ਕਿਵੇਂ? ਅੱਛਾ, ਦੋ ਵਾਰੀ ਗਿਣੇ?
ਦੋ ਵਾਰੀ ਗਿਣਿਆ, ਫਿਰ ਗਿਣਤੀ ਕਹਾਂ ਆਉਂਦੀ ਨਹੀਂ।
ਆ
60 61 ਘੱਟ ਕਹਿਣਾ ਹੁੰਦਾ ਉਹ।
ਹਾਂ, ਉਹ ਬਸ ਆਉਂਦੇ ਨਹੀਂ ਹੈਗੇ ਆਪਾਂ।
ਹੋ ਜਾਂਦਾ ਕੋਈ ਹੋਏ ਹਿਸਾਬ।
10 ਹੈ ਨਾ?
ਹਾਂ, 10।
11, 12, 13 ਸੋ ਬਈ ਇਹ ਆਪਦੀ 100 ਅੱਡ ਦੂਗਾ, ਤੁਸੀਂ ਆਦਾ ਅੱਡ ਦੇਣਾ ਹੈਗਾ। ਸਾਂਝੀ ਲਿਖਾਈ ਹੋਣੀ ਹੈ।
13,000 ਦਾ ਸੋਨ ਵਾਲੀ ਬੱਕਰੀ ਆ ਬਾਈ, ਬੱਕਰੀ।
ਨਾ ਤੁਹਾਨੂੰ ਥੱਲੇ ਤੇ ਖੜਨਾ ਓਏ, ਅੱਜ ਪੈਸੇ ਬਾਹਲੇ ਆਉਣਗੇ ਓਏ।
ਅੱਛਾ।
ਹੂੰ।
ਤੈਨੂੰ ਆਉਣਗੇ।